ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ।
ਸੋ ਵੀਰਾਂ ਨੇ ਬੜਾ ਧਿਆਨ ਨਾਲ ਗੀਤ ਸੁਣਿਆ, ਕਿਉਂਕਿ ਗੁਰਮੁਖੋ ਮੇਰੇ ਯੂਟਿਊਬ ਤੇ ਗੀਤ ਚੱਲਦੇ ਆ, ਦੋ ਚੈਨਲ ਬਣੇ ਆ।
ਉਮੀਦ ਆ ਠੀਕ ਹੋਵੋਗੇ।
ਪਹਿਲਾ ਚੈਨਲ ਹੈ four K musical junction Desi touch, ਦੂਜਾ ਚੈਨਲ ਹੈ ਐਚ ਪੀ ਐਸ ਖਾਲਸਾ। ਸਾਡੇ ਸਿੰਘਾਂ ਨੇ ਮੇਰੇ ਗੀਤ ਸ਼ੇਅਰ ਕੀਤੇ ਹੈ, ਲਾਈਕ ਕੀਤੇ, ਸਬਸਕ੍ਰਾਈਬ ਕੀਤੇ ਹੈ, ਤੇ ਬੇਨਤੀ ਹੈ ਇਹ ਤੁਸੀਂ ਗੀਤ ਮੇਰੇ ਸੁਣਿਆ ਕਰੋ।
ਦੇਖ ਸਕਦੇ ਹੋ।
ਸਾਰੇ ਗੀਤ ਬੀਬੀਆਂ ਭੈਣਾਂ ਕੋਈ ਮਤ ਸੁਣ ਜਾਵੇ, ਆਪਣਾ ਕੋਈ ਗਲਤ ਗੀਤ ਨਹੀਂ ਆਪਾਂ ਗਾਉਂਦੇ, ਕਿ ਆਪਾਂ ਗੁਰੂ ਘਰ ਦੇ ਗ੍ਰੰਥੀ ਹਾਂ ਤੇ ਵਧੀਆ ਗੀਤ ਗਾਉਣਾ। ਹੁਣ ਗੁਰਮੁਖ ਪਿਆਰਿਓ, ਜਦੋਂ ਬੁੜਾ ਹੋ ਜਾਂਦਾ ਬੁੜਾ, ਕਿ ਆਪਾਂ ਸਾਰੇ ਬੁੜੇ ਹੋਣਾ, ਜੇ ਬੰਦੇ ਨੌ ਬੈਠੇ ਮੁੰਡੇ ਨੌਜਵਾਨ ਇਹ ਵੀ ਬੁੜੇ ਹੋਣਗੇ ਤੇ ਬਜ਼ੁਰਗ ਬੈਠੇ ਆ, ਕਿਉਂਕਿ ਅੱਜ ਕੱਲ੍ਹ ਦਾ ਜਵਾਨਾ ਜਿਹੜਾ ਜਵਾਕ ਇਹੋ ਜਿਹੇ ਹੈ, ਜੇ ਬਾਬਾ ਕਹਿੰਦੇ ਪੁੱਤ ਐ ਕਰਦੇ ਤੇ ਭੱਜ ਭੱਜ ਕੇ ਪੈਂਦੇ ਆ ਬੁੜੇ ਨੂੰ।
ਲੋਕ ਵੀ ਸੁਣਾਉਣੇ ਆਗੇ।
ਜੇ ਬੁੜੇ ਪਾਣੀ ਮੰਗ ਲਿਆ ਜਾਂ ਕੋਈ ਕੰਮ ਕਹਿਤਾ ਤੇ ਬੁੜੇ ਨੂੰ ਭੱਜ ਭੱਜ ਕੇ ਪੈਂਦੇ ਆ। ਉਹ ਲਿਖਿਆ ਲੈਣਾ ਵੀ ਬੱਚੇ ਬੁੜੇ ਨੂੰ ਭੱਜ ਕੇ ਪੈਂਦੇ ਆ ਤੇ ਬੁੜਾ ਵਿਚਾਰਾ ਕੀ ਕਹਿੰਦਾ, ਫਿਰ ਔਖਾ ਹੋ ਗਿਆ।
ਆਲੇ ਬਣਾਉਣਾ ਨਾ।
ਬਈ ਪੈਸੇ ਵਾਲੇ ਤਾਂ ਹਰ ਕੋ ਲਾਗੂ ਚੱਲਦੀ ਦਾ ਨਾ ਗੱਡੀ, ਤੇ ਬੁੜੇ ਹੋਏ ਨੂੰ ਕੋਈ ਨਾ ਸਿਆਣਦਾ ਗਾਲਾਂ ਜਾਂਦੇ ਕੱਢੀ, ਬੁੜੇ ਹੋਏ ਨੂੰ ਕੋਈ ਨਾ ਸਿਆਣਦਾ ਗਾਲਾਂ ਜਾਂਦੇ ਕੱਢੀ। ਬੁੜਾ ਫਿਰ ਕੀ ਕਹਿੰਦਾ ਗਾ? ਕਹਿੰਦਾ ਜੋਰ ਜਵਾਨੀ ਵੇਲੇ ਮਿੱਤਰ ਮੈਂ ਬੜੇ ਬੜੇ ਕੰਮ ਕੀਤੇ, ਭਾਈ ਜੋਰ ਜਵਾਨੀ ਵੇਲੇ ਮਿੱਤਰੋ ਮੈਂ ਬੜੇ ਬੜੇ ਕੰਮ ਕੀਤੇ, ਬੜੀਆਂ ਲੁੱਟੀਆਂ ਐਸ਼ ਬਹਾਰਾਂ ਬੜੇ ਪਿਆਲੇ ਪੀਤੇ। ਕਹਿੰਦਾ ਬੜੀਆਂ ਲੁੱਟੀਆਂ ਐਸ਼ ਬਹਾਰਾਂ ਬੜੇ ਪਿਆਲੇ ਪੀਤੇ, ਹੈ ਸਾਰੇ ਕੰਮ ਦੇਣੇ ਆਉਂਦੇ ਜਿਹੋ ਜਿਹਾ ਕੋਈ ਕਰਦਾ, ਹੈ ਸਾਰੇ ਕੰਮ ਦੇਣੇ ਆਉਂਦੇ ਜਿਹੋ ਜਿਹਾ ਕੋਈ ਕਰਦਾ। ਤੇ ਕਰੇ ਜਵਾਨੀ ਵੇਲੇ ਪਾਪਾਂ ਵਿੱਚ ਬੁਢੇਪੇ ਭਰਦਾ, ਕਰੇ ਜਵਾਨੀ ਵੇਲੇ ਪਾਪਾਂ ਵਿੱਚ ਬੁਢੇਪੇ ਭਰਦਾ। ਬਈ ਗੋਡੇ ਗਿੱਟੇ ਖੜਦੇ ਜਾਂਦੇ ਤੇ ਅੱਖਾਂ ਤੋਂ ਘੱਟ ਦਿਸਦਾ, ਆ ਗੋਡੇ ਗਿੱਟੇ ਖੜਦੇ ਜਾਂਦੇ ਅੱਖਾਂ ਤੋਂ ਘੱਟ ਦਿਸਦਾ। ਕੋਈ ਨਾ ਮੈਨੂੰ ਚੰਗਾ ਲੱਗੇ ਧੰਨਵਾਦ ਕਰਾਂ ਮੈਂ ਕਿਸ ਦਾ, ਕੋਈ ਨਾ ਮੈਨੂੰ ਚੰਗਾ ਲੱਗੇ ਧੰਨਵਾਦ ਕਰਾਂ ਮੈਂ ਕਿਸ ਦਾ। ਫਿਰ ਬੁੜਾ ਕਹਿੰਦਾ ਜੇ ਮੈਂ ਘੁੱਟ ਪਾਣੀ ਦੀ ਮੰਗਾਂ ਤੇ ਮੈਨੂੰ ਭੱਜ ਭੱਜ ਪੈਂਦੇ, ਜੇ ਮੈਂ ਘੁੱਟ ਪਾਣੀ ਦੀ ਮੰਗਾਂ ਮੈਨੂੰ ਭੱਜ ਭੱਜ ਪੈਂਦੇ, ਕਦੋਂ ਮਰੂਗਾ ਕਦੋਂ ਮਰੂਗਾ ਸਾਰਾ ਟੱਬਰ ਕਹਿੰਦੇ, ਇਹ ਨਹੀਂ ਮਰਦਾ ਇਹ ਨਹੀਂ ਮਰਦਾ ਸਾਰਾ ਟੱਬਰ ਕਹਿੰਦੇ। ਬਈ ਨੋਹਾਂ ਵੀ ਹੁਣ ਦੱਸਣ ਕੰਜਰ ਖਾਉ ਖਾਉ ਕਰਦਾ ਰਹਿੰਦਾ। ਨੂੰਹਾਂ ਕਿਉਂ ਦੱਸਣ ਚੰਦਰਾ ਖਾਉ ਖਾਉ ਕਰਦਾ ਰਹਿੰਦਾ। ਉਹਦਾ ਪਰੇ ਨੀ ਮੰਜੀ ਡਾਉਂਦਾ, ਵਿੱਚ ਚੁੱਲ੍ਹੇ ਦੇ ਬਹਿੰਦਾ। ਉਹਦਾ ਪਰੇ ਨੀ ਮੰਜੀ ਡਾਉਂਦਾ, ਚੁੱਲ੍ਹੇ ਵਿੱਚ ਜਾ ਬਹਿੰਦਾ। ਕੋਟ ਸ਼ਮੀਰੀਆ ਅਰਜ਼ਾਂ ਕਰਦਾ, ਬੁੜਾ ਕੋਈ ਨਾ ਹੋਵੇ। ਬਈ ਕੋਟ ਸ਼ਮੀਰੀਆ ਅਰਜ਼ਾਂ ਕਰਦਾ, ਬੁੜਾ ਕੋਈ ਨਾ ਹੋਏ। ਆਈ ਸੀਬ ਦੇ ਜਾ ਜਵਾਨੀ, ਥਾਂ ਥਾਂ ਬੈਠਾ ਰੋਵੇ ਬੇਲੀਓ, ਥਾਂ ਥਾਂ ਬੈਠਾ ਰੋਵੇ ਹਾਣੀਓ, ਥਾਂ ਥਾਂ ਬੈਠਾ ਰੋਵੇ। ਸੋ ਨਾਲ ਦੀਆਂ ਗੁਰਮੁਖ ਪਿਆਰੋ, ਜਦੋਂ ਬੁੜਾ ਤੇ ਬੁੜੀ ਹੁੰਦੇ ਆ ਤੇ ਜਦੋਂ ਬੁੜੀ ਚੱਲ ਗਈ ਵਿਚਾਰੀ, ਬੁੜਾ ਇਕੱਲਾ ਰਹਿ ਗਿਆ। ਬੜਾ ਦੁੱਖ ਹੋਇਆ ਬੁੜੇ ਨੂੰ। ਤੇ ਗੁਰਮੁਖੋ ਨੂੰਹ ਵੀ ਫਿਰ ਕਹਿੰਦੇ ਬਾਹਲੀ ਭੈੜੀ ਹੈ ਤੇ ਬੁੜਾ ਉਦੋਂ ਭੈੜਾ ਹੈ। ਲੜ ਪੈਂਦੇ ਆਪਸ ਵਿੱਚ। ਉਹ।